ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰ ਉਹਨਾਂ ਕੋਲੇ, ਤਾਜ਼ੀਆਂ ਸੂਈਆਂ ਨੇ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ,
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋ
Kuljinder Dairy Farm ਵੇਖਣ ਵਾਲਿਆਂ ਸਾਰਿਆਂ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹੋਰ
ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਰਾਂ ਨੂੰ ਬੇਨਤੀ ਇਹੋ ਰਹਿੰਦੀ ਹੈ।
ਬਿਲਕੁਲ ਵੀਰੇ।
ਹਾਂਜੀ ਹਾਂਜੀ,
ਹਾਂਜੀ,
ਤਾਂ ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵੀਰ ਜੀ, ਵਧੀਆ
ਠੀਕ ਠਾਕ,
ਬਸ ਠੀਕ ਠਾਕ ਭਾਜੀ, ਵਧੀਆ ਜੀ ਵਧੀਆ।
ਵਧੀਆ।
ਵਧੀਆ ਜੀ। ਹਾਂਜੀ ਵੀਰ ਜੀ, ਨਾਮ ਦੱਸਿਓ ਆਪਣਾ।
ਹਾਂਜੀ, ਨਾ ਵੀਰ ਜੀ ਆਪਣਾ ਹੈਗਾ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਕਿਹੜਾ
ਨਾਂ ਹੈਗਾ ਜੀ ਕਾਲਾ, ਫੋਨ ਨੰਬਰ ਹੈਗਾ ਬਾਹਠ ਅੱਠ ਸੱਤਾਲੀ ਪਝੱਤਰ ਸੌ। ਤੇ ਵੀਰ ਜੀ ਟੋਕਲਾ ਝੋਟੀਆਂ ਆ ਗਈਆਂ ਨੀਲੀ ਦੀਆਂ, ਕਾਲੀਆਂ, ਸਾਰੀ ਵੈਰਾਈਟੀ ਹੈਗੀ ਅੱਜ।
ਠੀਕ ਹੈ ਜੀ। ਚੰਗੇ ਰਿਕਾਰਡ ਵਾਲੀਆਂ ਆ ਗਈਆਂ ਹਨਾ ਵੀਰੇ, ਤਾਜ਼ੀਆਂ ਸੂਈਆਂ ਨੇ।
ਸੂਈਆਂ ਸਾਰੀਆਂ, ਸੂਈਆਂ ਸੂਈਆਂ ਹੈ ਵੀ
ਸਾਰੀਆਂ ਸੋਹਣੀਆਂ
ਬਿਲਕੁਲ।
ਸਾਰੀਆਂ ਪੰਦਰਾਂ ਕਿਲੋ ਸੋਲਾਂ
ਆ ਰਾਤ ਦੀ ਸੂਈ ਅੱਜ।
ਅੱਛਾ, ਰਾਤ ਦੀ ਸੂਈ ਆ।
ਆ ਸਵੇਰ ਦੀ ਸੂਈ, ਰਾਤ ਸੂਈ ਆ,
ਹਾਂ ਰਾਤ,
ਠੀਕ ਆ ਜੀ,
ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਵਾਲੀਆਂ ਸਾਰੀਆਂ।
ਹਾਂ
ਆ ਝੋਟੀ ਦੂਜਾ ਸੂਆ ਚੈੱਕ ਕਰਾਓ।
ਠੀਕ ਆ ਵੀਰੇ। ਦੂਜਾ ਸੂਆ ਸੂਈ ਆ,
ਹਾਂਜੀ, ਪਰਸੋਂ
ਹਾਂਜੀ
ਤਾਂ ਕਰੀਏ ਇਹ ਤੋਂ ਸ਼ੁਰੂ ਹਨਾ ਵੀਰੇ?
ਦੀ, ਹਾਂਜੀ ਹਾਂਜੀ,
ਹਾਂਜੀ ਹਾਂਜੀ
ਠੀਕ ਆ ਜੀ।
ਪਰਸੋਂ ਦੀ ਸੂਈ ਏ,
ਪਰਸੋਂ ਦੀ ਸੂਈ ਆ।
ਉਹ ਪਰਸੋਂ ਦੀ ਸੂਈ ਜੇ,
ਗਿਆਰਾਂ ਕਿਲੋ ਬੋਲਾ ਹੋਊਗਾ ਨੈਟ।
ਕਿਆ ਬਾਤ ਹੈ, ਥਾਣ ਬਹੁਤ
ਗਿਆਰਾਂ ਕਿਲੋ।
ਤੇ ਪਰ
ਸਪੈਸ਼ਲ ਲੱਗਿਆ, ਚੈੱਕ ਕਰੋ ਵੀਰੇ।
ਇੱਕ ਮਿੰਟ ਜੀ,
ਫੇਸ ਕੁਆਲਿਟੀ ਚੈੱਕ ਕਰਾਓ,
ਕਿਆ ਬਾਤ ਹੈ, ਸਿਰਾ ਹੀ ਲੱਗਿਆ ਵੀਰੇ।
ਆ ਆ ਵੇਖਿਓ ਇੱਧਰ, ਉਹੋ ਜੀਆਂ ਨਹੀਂ ਹੈਗੀਆਂ।
ਸੀਲ ਵੇਖੋ, ਆ ਵੇਖੋ
ਆ ਵੇਖੋ, ਉਹੋ ਜੀਆਂ ਨਹੀਂ ਵੀ ਜਿਹੜੀ
ਇੱਧਰ ਵੇਖੋ,
ਫੇਸ ਫੂਸ ਤੇ ਆ ਵੇਖੋ, ਅੱਖ
ਕਿਸੇ ਬੰਨੇ ਛਾਰ ਮਾਰ ਦੇਣੀ ਹੈ।
ਸਿਰਾ ਹੀ ਆ ਵੀਰੇ ਝੋਟੀ ਦਾ।
ਆ ਵੇਖੋ
ਬੱਗੀ ਨਾਸ, ਸਿੰਗ, ਅੱਖ, ਸਭ ਕੁਛ, ਸਾਰੀ ਨਿਸ਼ਾਨੀਆਂ ਓਕੇ ਆ।
ਜਾਂਦੀ
ਕਿਆ ਬਾਤ ਹੈ ਜੀ। ਸਿੰਗ ਦੀ ਕੁਆਲਿਟੀ ਤਾਂ ਫੇਸ ਕੁਆਲਿਟੀ ਤਾਂ
ਤੇ ਝੋਟੀ ਦਾ ਕੱਦ ਕਾਠ ਚੈੱਕ ਕਰਾਓ, ਦੂਜਾ ਸੂਆ ਵਾ,
ਇੱਧਰ ਵੇਖੋ,
ਠੀਕ ਹੈ ਜੀ,
ਪੰਦਰਾਂ ਸੋਲਾਂ ਕਿਲੋ ਦੀ ਗਰੰਟੀ ਐ। ਇਸ ਟਾਈਮ ਪਰਸੋਂ ਦੀ ਸੂਈ ਥੱਲੇ ਗਿਆਰਾਂ ਬਾਰਾਂ, ਗਿਆਰਾਂ ਹੀ ਹੋਏ, ਬਾਰਾਂ ਹੀ ਹੋਊਗਾ, ਗਿਆਰਾਂ ਕਿਲੋ ਦੀ ਗਰੰਟੀ ਹੋਊ ਆਪਣੀ ਬੋਲੇ ਦੀ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ ਹਾਂ, ਵੇਲ ਵੇਖੋ ਕਿੰਨੀ ਲੰਮੀ ਹੈ ਵੀ, ਪਿਓਰ ਨੀਲੀ ਦੀ ਮਾਨਕੀ ਆ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਜੇ।
ਵੇਖੋ ਵੀਰੇ, ਉਹ ਵੱਡੀ ਝੋਟੀ ਆ, ਕੱਦ ਕਾਠ ਵਾਲੀ ਆ, ਫੇਸ ਕੁਆਲਿਟੀ ਇਹਦੀ ਚੈੱਕ ਕਰ ਲਓ, ਸੋਹਣੀ ਝੋਟੀ ਆ। ਬਾਕੀ ਵੀਰੇ ਨਿੱਕੀ ਨਾ ਮੰਨ ਕੇ ਚੱਲਿਓ, ਵੱਡੀ ਝੋਟੀ ਆ, ਬਿਲਕੁਲ ਫੁੱਲ ਸਾਈਜ਼ ਆ।
ਫੁੱਲ ਸਾਈਜ਼ ਫੁੱਲ
ਲੇਵੇ ਲੂਵੇ ਦੀ ਗੱਲ ਕਰੀਏ ਤਾਂ ਵੀਰੇ ਤੁਸੀਂ ਚੈੱਕ ਕਰ ਹੀ ਲਓ, ਐ ਚੰਗਾ ਸੋਹਣਾ ਲੇਵਾ ਲੱਗਿਆ।
ਪੰਦਰਾਂ ਸੋਲਾਂ ਕਿਲੋ, ਪੰਦਰਾਂ ਸੋਲਾਂ ਕਿਲੋ ਦੀ ਗਰੰਟੀ ਹੋਊਗੀ ਆਪਣੀ।
ਇਹ ਵੀ ਨਾ ਕਹੇ ਵੀ ਇਧਰੋਂ ਕੈਮਰਾ ਮਾਰ ਵੇ, ਬੇਲ ਦੀ ਵੇ ਕਿੰਨੀ ਲੰਮੀ ਹੈ।
ਠੀਕ ਹੈ ਜੀ।
ਲੰਮੀ ਤੇ ਪਰ ਸੀਲ, ਪਰ
ਲੰਮੀ ਬੇਲ ਆ ਵੀਰੇ,
ਹਾਂਜੀ, ਪਰ ਸੀਲ ਬੜੀ ਭਾ ਇਦਾਂ ਹੀ।
ਚਵਾਈ ਥਾਨ ਵੇਖੋ,
ਆ ਵੇਖੋ, ਆ ਵੇਖੋ,
ਸਲੱਗ ਬਹੁਤ ਆ ਵੀਰੇ ਹਨਾ, ਚਵਾ ਵੀ ਪੋਲਾ ਲੱਗਿਆ ਜਮਾਂ।
ਮੈਂ ਕਹਿੰਦਾ ਚਵਾਈ
ਮੈਂ ਕਹਿੰਦਾ ਵੀ ਭਾਜੀ ਗੱਲ ਹੀ ਨਹੀਂ ਕੋਈ। ਆ ਵੇਖੋ ਭਾਈ ਇਦਾਂ ਹੀ ਹੇਠਾਂ ਜੋ ਇੰਨੀ। ਆ ਵੇਖੋ,
ਕੋਈ ਐਂਡ ਤੇ ਬੱਚਾ ਲਾ ਕੇ ਵਿਖਾ ਦਿੰਨੇ ਆ।
ਠੀਕ ਹੈ ਜੀ,
ਆਹ ਵੇਖੋ
ਆ ਵੇਖੋ ਇਦਾਂ, ਆ ਵੇਖੋ, ਹੈ ਕਦੇ ਕੋਈ ਕਿਤੇ ਉੱਥੇ ਹੀ
ਕਿਆ ਬਾਤ ਹੈ ਜੀ।
ਸੀਲ, ਪੰਦਰਾਂ ਸੋਲਾਂ ਕਿਲੋ ਦੀ ਗਰੰਟੀ ਦਾਂਗੇ,
ਸੱਤ ਹੈ ਕਿਲੋ ਵਾਲੀ ਹੈ।
ਮੈਂ ਨਾ ਵੀਰੇ,
ਤੇ ਜੇ ਕਹਾਂਗੇ ਚਵਾ ਕੇ ਵੀ ਦਾਂਗੇ।
ਹੈਂ, ਇਹ ਨਾ ਕਹੇ ਵੀ ਕੋਈ ਛੋਟੀ ਨਹੀਂ, ਫੁੱਲ ਸਾਈਜ਼ ਆ, ਫੁੱਲ ਸਾਈਜ਼।
ਐਂਡ ਤੇ ਬੱਚਾ ਲਵਾ ਦਿੰਨੇ ਆ, ਤਾਂ ਧੜਾ ਕਰਾ ਦਿੰਨੇ ਆ। ਇਹ ਨਾ ਕੋਈ ਕੋਈ ਡੰਗ ਲੱਗਾ ਇਹਨੂੰ ਵੀ ਸਵੇਰ ਦੀ ਚੋਈ ਨਹੀਂ ਆ ਆਪਣੀ।
ਹਾਂ
ਸਾਢੇ ਪੰਜ ਛੇ ਵਜੇ ਚਵਾਈ, ਅੱਜ ਥੋੜੀ ਪੰਜ ਵਜੇ ਚੋਲੀ, ਵੀਡੀਓ ਬਣਾਉਣੀ ਨਾ।
ਹਾਂਜੀ,
ਹਾਂਜੀ
ਹਾਂਜੀ ਹਾਂਜੀ,
ਤਾਂ ਬਾਕੀ ਸਮਾਂ ਦੁਪਹਿਰ ਦਾ ਹੋ ਗਿਆ ਹਨਾ ਵੀਰੇ?
ਹਾਂਜੀ
ਦੁਪਹਿਰ ਦਾ ਇੱਕ ਵੱਜ ਗਿਆ ਜੀ। ਹਾਂਜੀ, ਤੇ ਪਰ ਲੇਵਾ ਘੱਟ ਵਾਲਾ ਲੇਵਾ ਵੇਖੋ, ਘੱਟ ਵਾਲਾ ਲੇਵਾ।
ਬਿਲਕੁਲ। ਘੱਟ ਵਾਲਾ ਲੇਵਾ ਵੀਰੇ, ਕੋਈ ਸ਼ੱਕ ਨਹੀਂ, ਕੋਈ ਵੀਰ ਦੂਰੋਂ ਵੀ ਚੱਲ ਕੇ ਆਊਗਾ ਵੀਰੇ, ਤੁਸੀਂ
ਮਤਲਬ
ਆ ਵੇਖੋ,
ਇਹ ਨਾ ਕਹੇ ਵੀ ਕੋਈ ਛੋਟੀ ਆ, ਫੁੱਲ ਸਾਈਜ਼ ਹੋਊ ਵੱਡੀ
ਛੱਡ ਕੇ ਨਹੀਂ ਜਾਣੀ, ਸੋਹਣੀ ਝੋਟੀ ਆ,
ਫੁੱਲ ਸਾਈਜ਼।
ਥਣ ਸੋਹਣਾ ਲੱਗਿਆ।
ਹੈ, ਨੀਲੀ ਰਾਵੀ ਦੀ, ਜੈਡ ਬਲੈਕ।
ਕਿਆ ਬਾਤ ਹੈ ਜੀ, ਵੱਡੀ ਝੋਟੀ ਆ।
ਹਾਂਜੀ ਹਾਂਜੀ ਹਾਂਜੀ, ਹੈ ਬੱਚਾ ਵੀ ਜੇ ਮਾਰ ਕੱਟੀ ਪਾਤੀ, ਇਹ ਕੱਟਾ, ਕੱਟੀ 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 ਵੇਖੋ ਚੰਗੇ ਟੀਕੇ ਦੀ ਆ।
ਬੱਚਾ ਕੀ ਪਾਇਆ ਵੀਰ ਜੀ ਇਹਨੇ? ਕੱਟੀ ਆ, ਕੱਟਾ ਗਿਆ ਜੀ, ਕੱਟੀ ਆ, ਠੀਕ ਹੈ। ਚੰਗੇ ਸੀਮਨ ਚ ਆ ਗਈ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ,
ਹੈ ਵੀ ਪੂਰੀ ਪੂਰੀ ਇਹ
ਤਾਂ
ਜੈ ਮਾਰੀ ਥੋੜੀ
ਜੈਡ ਬਲੈਕ ਮਰਜੀ ਪੂਛ ਆ।
ਤਾਂ ਵੇਖੋ ਵੀਰਿਓ, ਬੱਚਾ ਵੀ ਬਹੁਤ ਸੋਹਣੇ ਚੰਗੇ ਸੀਮਨ ਨੇ ਪਾਇਆ, ਮਗਰ ਕੱਟੀ ਆ ਗਈ ਆ, ਮਗਰ ਕੱਟੀ ਆ ਗਈ ਆ।
ਕੱਟੀ ਆ ਗਈ ਵੀਰ ਜੀ। ਕੋਈ ਚਾਰ ਟੂਏ ਚੋਏਗਾ ਝੋਟੀ ਯਾਦ ਕਰੇਗਾ ਵੀ ਝੋਟੀ ਆ।
ਤਾਂ ਫੇਸ ਕੁਆਲਿਟੀ ਇੱਕ ਵਾਰੀ ਫੇਰ ਚੈੱਕ ਕਰ ਲਓ, ਸੋਹਣੀ ਝੋਟੀ ਆ। ਮਗਰੀ ਵੀ ਵੀਰੇ ਇਹਦੇ ਕੱਟੀ ਆ ਗਈ ਆ, ਥਣ ਸਪੈਸ਼ਲ ਲੱਗਿਆ।
ਆਰਡਰ ਦੀ ਕੁਆਲਿਟੀ ਚੈੱਕ ਕਰਾਓ। ਕੱਟ ਵਾਲਾ ਲੇਵਾ ਲੱਗਾ, ਕੱਟ ਵਾਲਾ ਆ ਵੇਖੋ, ਕੱਟ ਵਾਲਾ ਲੇਵਾ ਲੱਗਾ ਸੀਰਾ ਝੋਟੀ।
ਥਣ ਦੀ ਗੱਲ ਕਰੀਏ ਤਾਂ ਵੀਰੇ ਵੇਥ ਵੇਥ ਤੇ ਲੱਗਿਆ, ਨਹੀਂ ਸਿਰਾ ਹੀ ਆ ਵੀਰੇ, ਬਹੁਤ ਸ਼ਾਨਦਾਰ ਝੋਟੀ ਆ। ਤਾਂ
ਰੇਟ ਵੀ ਜਾਇਜ਼ ਹੀ ਕਰ,
ਰੇਟ ਬਿਲਕੁਲ ਛੋਟੇ
ਜੈ ਜੀ ਕਿੰਨੇ ਦੀ ਵੀਰੇ ਹੋ ਜੂ?
ਨਾ ਕੋਈ ਡੇਢ, ਨਾ ਕੋਈ ਚਾਲੀ, ਨਾ ਕੋਈ ਪੈਂਤੀ, ਨਾ ਤੀਹ,
ਇਹੋ ਜੀ ਤੇ ਵੀਰੇ ਰੋਟੀ ਦੇ ਉਦਾਂ ਆਂਦੀ ਆ ਵੀ ਇਹ ਕ- ਡੇਢ ਕਹਿੰਦੀ ਆ, ਪਰ ਅਸੀਂ ਡੇਢ ਨਹੀਂ ਕਰਨਾ ਵੀਰੇ।
ਬਿਲਕੁਲ ਹਾਂਜੀ,
ਸਵਾ ਦੀ ਦੇ ਦਈਏ
ਝੋਟੀ ਇੱਕ ਵੀਹ ਦੀ,
ਇੱਕ ਵੀਹ ਦੀ ਮਾਨ ਤਨ ਵੀਰੇ।
ਤੇ ਘਰ ਪੰਦਰਾਂ ਦੀ ਆਣ ਦਾਂਗੇ, ਪੰਜ ਹੋਰ ਛੱਡ ਦਾਂ ਦੇਣੀ ਯੈਸ ਨੋ।
ਇੱਕ ਦਸ ਦੀ ਝੋਟੀ ਦੇਣੀ ਹੈ। ਕੋਈ ਝੋਟੀ ਦੇ ਨਹੀਂ ਸਕਦਾ ਝੋਟੀ
ਨਹੀਂ
ਇਹ ਨਾ ਕਹੇ ਵੀ ਛੋਟੀ
ਉੱਥੇ
ਸਿਰਾ ਹੀ ਆ,
ਆ ਝੋਟੀ ਤੇ ਲੇਵਾ ਵੇਖੋ।
ਇਹ ਨਾ ਕਹੇ ਵੀ ਕੋਈ ਛੋਟੀ ਕਿ ਕਿਸੇ ਗੱਲੋਂ ਕੁ- ਕੁ- ਕੁੰਜੀ ਹੈ, ਝੋਟੀ ਛੋਟੀ ਨਹੀਂ ਹੈਗੀ।
ਚਲੋ ਐਂਡ ਧਾਰਾ ਮਾਰ ਕੇ ਵਿਖਾ ਦਿੰਦੇ, ਨਾਲ ਤੋੜਾ ਕੇ ਉਹ ਦੂਜੀਆਂ ਬਾਰੇ ਪੁੱਛਦੀ, ਫਿਰ ਘਰ ਚਵਾਈ ਕਰਾ ਦਿੰਦੇ ਜੀ।
ਹਾਂਜੀ, ਆ ਰੇਟ ਰੇਟ ਜਾਇਜ਼ ਆ ਕਿ ਨਹੀਂ
ਰੇਟ ਬਹੁਤ ਸੋਹਣਾ ਕੀਤਾ ਵੀਰੇ। ਨਹੀਂ ਜਾਇਜ਼ ਆ ਵੀਰੇ,
ਕੋਈ ਮੇਰਾ ਵੀਰ ਭਰਾ ਫੋਨ
ਵੇਖ ਲਓ।
ਬਾਕੀ ਕੋਈ ਫੋਨ ਲਾਵੇ ਮੋੜਨਾ ਨਹੀਂ ਵੀਰੇ।
ਲਾਏਗਾ ਕਰ ਦਾਂਗੇ ਛੋਟ ਛੱਪਾ ਨਹੀਂ ਮੋੜਨਾ।
ਨਹੀਂ ਨਹੀਂ ਨਹੀਂ, ਉਹ ਨਹੀਂ ਅਸੀਂ ਮੋੜਦੇ ਨਹੀਂ ਅਸੀਂ।
ਤੇ ਫਿਰ ਝੋਟੀ ਇੱਕ ਵਾਰੀ ਫਿਰ ਕੱਦ ਵੇਖੋ ਝੋਟੀ ਦਾ,
ਆ ਫੋਨ ਲਾਵੇ ਜ਼ਰੂਰ ਵੀਰੇ, ਫੋਨ ਜ਼ਰੂਰ ਲਾ ਲਿਓ।
ਹਾਂ,
ਤੇ ਜੇ ਕੱਦ ਕਾਠ ਦੀ ਗੱਲ ਕਰੀਏ ਤਾਂ ਵੱਡੇ ਕੱਦ ਦੀ ਜੋ ਲੰਮੀ ਬੇਲ ਆ, ਸੋਹਣੀ ਝੋਟੀ ਆ ਵੀਰੇ।
ਐ ਵੀ ਪਤਲੇ ਚੰਮ ਦੀ ਆ। ਵੇਖੋ ਝੋਟੀ ਵੇਖੋ, ਜਿਹਨੂੰ ਆਂਦੇ ਬੰਬ ਝੋਟੀ ਆ ਪੂਰੀ। ਅੱਖ ਫੇਸ ਆ ਵੇਖੋ, ਅੱਖ ਫੇਸ ਦੀ ਕੁਆਲਿਟੀ ਚੈੱਕ ਕਰਾਓ, ਮਾਨ ਕੀ ਅੱਖ ਆ ਗਈ ਜੀ।
ਬੱਚਾ ਵੀ ਚੰਗੇ ਸੀਮਨ ਦਾ ਆ ਗਿਆ ਹਨਾ, ਐ ਮਾਨ ਕੀ ਅੱਖ ਆ ਗਈ ਵੀਰੇ, ਸੋਹਣੀ ਫੇਸ ਕੁਆਲਿਟੀ ਆ, ਬਹੁਤ ਸ਼ਾਨਦਾਰ ਝੋਟੀ ਆ,
ਹਾਂਜੀ ਹਾਂਜੀ, ਪਰ ਝੋਟੀ ਪੰਦਰਾਂ ਸੋਲਾਂ ਕਿਲੋ ਦੁੱਧ ਭਰੇਗੀ।
ਰਮਾਨ ਨਾਲ
ਪਰ ਲੇਵਾ ਵੀ ਇਹਦਾ ਵੇਖੋ, ਕੱਟ ਵਾਲਾ ਲੇਵਾ ਵੇਖੋ ਝੋਟੀ ਦਾ।
ਚੰਗੀ ਝੋਟੀ ਆ ਵੀਰੇ। ਤਾਂ ਵੀਰੇ ਇੱਕ ਦਸ ਚ ਕੋਈ ਨਹੀਂ ਮਾਨਤਾਨ ਕਰ ਦਿਓ ਵੀਰਾਂ ਦਾ
ਕਰ ਦਾਂਗੇ।
ਹੋ ਜਾਏਗਾ, ਹੋ ਜਾਏਗਾ।
ਹਨਾ ਜੀ। ਰੇਟ ਤੁਹਾਡੇ ਬਹੁਤ ਵਧੀਆ ਹੁੰਦੇ, ਸੋਹਣੇ ਹੁੰਦੇ।
ਹਾਂਜੀ, ਆ ਮੇਰਾ ਵੀ ਇਹ ਇਹ ਦੂਜਾ ਸੂਆ ਜੇ ਤੇ
ਦੂਜੇ ਨੰਬਰ ਤੇ ਦੂਜਾ ਸੂਆ, ਠੀਕ ਹੈ ਜੀ,
ਸਿੰਘ ਵਾ
ਇਹ ਰਾਤੀ ਸੂਈ ਕੋਈ ਦੋ ਕੁ ਵਜੇ ਨਾਲ।
ਠੀਕ ਹੈ ਜੀ,
ਦੁੱਧ ਦਾ ਖੂਹ ਹੀ ਆ, ਜਿਹਨੂੰ ਆਂਦੇ ਦੁੱਧ ਦਾ ਖੂਹ।
ਦੁੱਧ ਦੀ ਘਰ ਵਾਲਿਆਂ ਨੇ ਸੋਲਾਂ ਕਿਲੋ ਦੀ ਗਰੰਟੀ ਦਿੱਤੀ ਸਾਨੂੰ।
ਸੋਲਾਂ ਕਿਲੋ ਦੀ ਗਾਰੰਟੀ ਦਿੱਤੀ ਆ।
ਠੀਕ ਹੈ ਜੀ।
ਤੇ ਪਰ ਆ ਵੇਖੋ,
ਤੇ ਆ ਆ ਵੀ ਵੇਖੋ ਇੱਧਰ, ਇਹ ਉਹੋ ਜਿਹੀਆਂ ਨਹੀਂ ਹੈਗੀਆਂ। ਆਹ ਵੇਖੋ,
ਸਿਰਾ ਹੀ ਆ ਵੀਰ, ਕਿੱਥੋਂ ਲੈਣ ਦੇ
ਆ ਵੇਖੋ ਚਵਾਈ ਵੇਖੋ,
ਆ ਵੇਖੋ, ਆ ਵੇਖੋ, ਹੈ ਕਦੇ ਕੋਈ ਕਿਤੇ ਉੱਥੇ
ਇਹ ਤੋਹਫੇ ਕੱਢ ਕੇ, ਕਿਆ ਬਾਤ ਹੈ ਜੀ।
ਵੇਖੋ ਹਿੱਲ ਵੀ ਜਿੱਥੇ ਲੱਤ ਰੱਖਤੀ ਰੱਖਦੀ।
ਹੈ? ਆ ਲੋ
ਠੀਕ ਹੈ ਜੀ,
ਆ ਵੇਖੋ ਪੰਦਰਾਂ ਸੋਲਾਂ ਕਿਲੋ ਦੀ ਗਾਰੰਟੀ, ਖੋਲ ਕੇ ਵਿਖਾਓ ਡੈਡੀ।
ਕਿਲੋ ਐਵੇਂ ਆਖੀ ਹੈ ਵੀ ਅਸੀਂ ਸਾਰੀ ਨਹੀਂ ਚੋਈ, ਦੋ ਕੁ ਕਿਲੋ
ਕਿਆ ਬਾਤ ਹੈ।
ਤਿੰਨ ਢਾਈ ਕਿਲੋ ਚੋਈ, ਬੱਚੇ ਨੂੰ ਕਿਲੋ ਜੰਗਾਇਆ, ਖੋਲੋ ਨਹੀਂ ਤੋੜੋ।
ਸਵੇਰੇ ਚੋਈ ਆ ਤੇ ਉਹਨੂੰ ਆ ਉਹਨੂੰ ਉਹਨੂੰ ਜਾਇਆ ਵਾ।
ਪਰ ਝੋਟੀ ਝੋਟੀ
ਬੱਚਾ ਕੀ ਆ ਗਿਆ ਵੀਰ ਜੀ?
ਇਹਦੇ ਮਗਰ ਇੱਕ ਕੱਟ ਕੱਟੀ ਜੇ।
ਇਹਦੇ ਮਾਰ ਵੀ ਕੱਟੀ।
ਇਹਦੇ ਮਗਰ ਵੀ ਕੱਟੀ ਆ, ਕਿਆ ਬਾਤ ਹੈ।
ਹਾਂਜੀ ਹਾਂਜੀ ਹਾਂਜੀ
ਤੇ ਬੱਚੇ ਵੀ ਚੰਗੇ ਸੀਮਨ ਦਾ ਆ ਗਿਆ ਹਨਾ,
ਪਰ ਝੋਟੀ ਦੀ ਵੇਲ ਵੂਲ ਵੇਖੋ, ਕੱਦ ਵਿਖਾਓ
ਹਾਂਜੀ ਹਾਂਜੀ ਹਾਂਜੀ।
ਬਹੁਤ ਚੰਗੀ ਝੋਟੀ ਆ,
ਆਈ ਇੱਧਰ ਆਈ ਪਿਆ ਇੱਧਰ।
ਝੋਟੀ ਦਾ ਨਾ, ਵੇਖੋ ਕੱਦ ਵੇਖੋ, ਵਜਨਦਾਰ ਵੇਖੋ, ਲੇਵਾ ਵੇਖੋ।
ਵਜਨ ਫੁੱਲ ਆ ਗਿਆ ਹਨਾ ਵੀਰੇ,
ਪੰਦਰਾਂ ਸੋਲਾਂ ਕਿਲੋ ਦੀ ਆਪਣੀ ਫੁੱਲ ਗਰੰਟੀ ਹੋਊਗੀ
ਆਹ
ਕਿਆ ਬਾਤ ਆ।
ਤੇ ਕੱਲੀ ਗੱਡੀ ਜਾਊਗੀ।
ਆ ਚੁੱਕ ਦੇ ਤੇ ਪੂਛ।
ਫੁੱਲ ਵਜਨ ਵੀਰਿਓ, ਤੇ ਲੇਵੇ ਵਾਲੀ ਕੋਈ ਕਹਿਣ ਦੀ ਗੱਲ ਹੀ ਨਹੀਂ, ਸਿਰਾ ਲੱਗਾ ਲੇਵਾ ਤਾਂ, ਫੁੱਲ ਕੱਦ ਵਜਨ ਆ ਵੀਰਿਓ,
ਪੰਦਰਾਂ ਸੋਲਾਂ ਕਿਲੋ ਦੁੱਧ ਚਵਾਏਗੀ ਵੀਰ ਜੀ, ਪਰ ਚਵਾਈ ਬੜੀ ਲੱਗੀ ਆ।
ਲੇਵਾ ਬਹੁਤ ਸ਼ਾਨਦਾਰ ਲੱਗਿਆ ਵੀਰੇ।
ਹਾਂਜੀ, ਇਹ ਸਵੇਰ ਦੀ ਸੂਈ ਆ, ਜੇਰ ਜੂੜ ਪ੍ਰੋਪਰ ਓਕੇ ਪਾਤੀ ਆ।
ਠੀਕ ਹੈ ਜੀ,
ਇੱਕ ਮੇਰਾ ਵੀਰ ਕੋਈ ਛੋਟਾ ਹਾਥੀ ਨਾ ਇਹ ਲੈ ਕੇ, ਇਹ ਨਾ ਕਹੇ ਵੀ ਕੋਈ ਛੋਟਾ ਹਾਥੀ ਆ, ਇਹ ਗੱਡੀ ਬਲੈਰੋ ਆਇਆ ਇੱਧਰ,
ਵੱਡੀ ਵੱਡੀ ਗੱਡੀ ਜਾਏਗੀ।
ਸਿਰਾ ਹੀ ਆ,
ਇੰਨੀ ਸੀ ਲੈ ਭਾਏ। ਇੱਥੇ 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 ਬਹਿ ਜਾਓ।
ਹੈ ਵੀ ਇੱਕ ਜੈਡ ਬਲੈਕ ਚ ਆ
ਆ ਲੋ
ਕਿਆ ਬਾਤ ਹੈ ਵੀਰੇ।
ਜਾਂਦੀ ਆ ਵੀ ਸਿਰਾ ਝੋਟੀ ਟੋਪਲਾ।
ਹੈਂ,
ਵੇਖੋ ਪਿੱਠ ਪੂਰਾ ਵਜਨਦਾਰ ਵੇਖੋ, ਲੇਵੇ ਦਾ ਥਣ, ਕੁਆਲਿਟੀ ਥਣ ਵੇਖੋ। ਪੰਦਰਾਂ ਸੋਲਾਂ ਕਿਲੋ ਦੀ ਹੋਰ ਨਾ ਇਹ ਵੀ ਜਿਹੜਾ ਮੇਰਾ ਵੀਰ ਮਰਜ਼ੀ ਦਾ ਝੋਟੀ। ਵੇਖੋ ਵੇਖੋ ਲੇਵੇ ਦੀ ਕੁਆਲਿਟੀ ਹੈ, ਚੋਈ ਆ ਥੋੜੀ ਜੀ, ਬੱਚੇ ਨੂੰ ਜੰਗਾਇਆ ਤੇ ਆ ਵੇਖੋ, ਵੇਖੋ ਚਵਾਈ ਲੱਗੀ ਕਾਨੂੰ ਗੱਲਾਂ
ਚੁਆ ਬਹੁਤ ਪੋਲਾ ਵੀਰੇ ਇਹਦਾ ਵੀ।
ਭਾਜੀ ਰੂ ਆ ਜੀ।
ਜਿੱਧਰ ਨੂੰ ਮਰਜ਼ੀ ਪੋ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਵੇਖੋ ਹੱਥ ਨਾਲ ਪਸਮਾਈ ਆ ਵੇਖੋ।
ਬਿਲਕੁਲ। ਬੱਚਾ ਕੀ ਆ ਗਿਆ? ਕੱਟੀ ਆ ਗਈ ਹਨਾ?
ਹਾਂਜੀ।
ਕੱਟੀ ਵੇਖੋ, ਇਹਦੇ ਮਗਰ ਵੀ ਜੈਡ ਬਲੈਕ ਟੀ ਇਹਦੀ ਕੱਟੀ ਆਈ ਆ ਵੇਖੋ।
ਬਹੁਤ ਚੰਗੀ ਸੀਮਨ ਦੀ ਹੈ।
ਹਾਂਜੀ ਹਾਂਜੀ, ਕਿਸੇ ਨੇ ਕਹਿਣਾ ਮਹੀਨੇ ਦਾ ਬੱਚਾ ਵੇਖੋ ਕਿੰਨਾ ਪਲਿਆ।
ਇਹ ਨਾ ਕਹੇ ਵੀ ਕੋਈ ਮੇਰਾ ਵੀ ਛੋਟੀ ਹੈ ਤੇ ਨਾ ਹੀ ਕੋਈ ਛੋਟਾ ਹਾਥੀ ਆ ਇਹ ਲੈ ਕੇ।
ਵੱਡੀ ਝੋਟੀ ਪੂਰੀ ਫੁੱਲ ਸਾਈਜ਼।
ਬਿਲਕੁਲ,
ਪੂਰੀ ਵੱਡੀ ਫੁੱਲ ਸਾਈਜ਼ ਆ
ਫੁੱਲ ਸਾਈਜ਼ ਆ ਵੀਰੇ।
ਹਾਂਜੀ ਹਾਂਜੀ,
ਤੇ ਹਜੇ ਰਾਤ ਦੀ ਸੂਈ ਹੈ, ਤੁਹਾਡਾ ਅਲ ਅ ਅਲ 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 ਪਾ ਲੱਗਾ ਇੱਧਰ ਵੇਖੋ।
ਲੱਪਾ ਲੱਗ ਆ ਵੇਖੋ, ਮਤਲਬ ਸੋਲਾਂ ਪੰਦਰਾਂ ਸੋਲਾਂ ਕਿਲੋ ਦੀ ਓੜਨਾ ਜਿਹੜਾ ਮਰਜ਼ੀ ਮੇਰਾ ਵੀਰ ਲੈ ਜੀ।
ਹਾਂਜੀ
ਆ ਵੇਖੋ ਸੀਲ, ਆ ਵੇਖੋ
ਬਿਲਕੁਲ ਹੈ ਵੀ ਪਤਲੀ ਪਤਲੇ ਚੰਮ ਦੀ ਹਨਾ ਜੀ, ਸਿਰਾ ਹੀ ਆ।
ਹਾਂਜੀ
ਤਾਂ ਵੀਰੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ?
ਵੀਰ ਮੁੱਲ ਤੇ ਤੁਹਾਡਾ ਜੀ ਕਰਦਾ ਸਵਾਰੀ।
ਸਰ ਨਹੀਂ, ਤੁਹਾਡੀ ਇੱਕ ਗੱਲ ਵੀਰੇ ਬਹੁਤ ਵਧੀਆ ਲੱਗੀ ਕਦੋਂ ਸਟਾਰਟਿੰਗ ਕਰਨ ਗਈ, ਤੁਸੀਂ ਆਖਿਆ ਕਿ ਵੀਰ ਜੀ ਜੇ ਆਪਾਂ ਇਹਦੇ ਸਿੰਗ ਬਣਾ ਲੈਂਦੇ ਤੇ ਭਾਵੇਂ ਆਪਾਂ ਕਿੰਨੇ ਦੀ ਮਰਜ਼ੀ ਵੇਚ ਜਾਂਦੇ,
ਦੇ ਦਈਏ
ਵੀਰ
ਦੇ ਦੇ
ਪਰ ਆਂਦੇ ਤੁਸੀਂ ਆਖਿਆ ਜੋ ਹੈਗਾ ਆਪਾਂ ਉਹੀ ਉਹੀ
ਜੀ ਜੇ ਇਹਦੇ ਅਸੀਂ
ਉਹ
ਵਿਖਾਲਦੇ ਆ।
ਜੇ ਅਸੀਂ ਇਹਦੇ ਥੋੜੇ ਸਿੰਗ ਛੋਟੇ ਕਰਾ ਲਾ ਕਰ ਕਰ ਲਾ
ਠੀਕ ਤੇ ਦੇ ਦੀ ਵੀ ਝੋਟੀ
ਬਿਲਕੁਲ,
ਲੈਂਦੇ ਨਾ,
ਵੇਚ ਦੀ ਦੀ ਆ,
ਹਾਂ
ਫੇਰ ਅਸੀਂ ਸਵਾ ਦੀ ਵੀ ਝੋਟੀ ਵੇਚ ਕਰਨੀ, ਪਰ ਹੁਣ ਨਹੀਂ ਦੇਣੀ।
ਬਿਲਕੁਲ।
ਹੁਣ ਝੋਟੀ ਜੈਸ ਨਾਲ ਇੱਕ ਲੱਖ ਛੇ ਹਜ਼ਾਰ ਦੀ ਦੇਣੀ, ਕੋਈ ਝੋਟੀ ਦੇ ਨਹੀਂ ਸਕਦਾ।
ਇੱਕ ਲੱਖ ਛੇ ਦੀ
ਪਰ ਝੋਟੀ ਦੇ ਦਰਸ਼ਨ ਕਰਾਓ
ਹਾਂਜੀ,
ਤਾਂ। ਪਰ ਵੀਰੇ ਲੇਵਾ ਲੂਵਾ ਬੜਾ ਧਲੱਲੇਦਾਰ ਆ, ਪਤਲਾ ਚੰਮ ਲੱਗਿਆ, ਐ ਥੱਬੇ ਹੀ ਲਾਏ ਵੀਰੇ,
ਤੇ ਪਰ ਲੇਵਾ ਵੇਖੋ, ਪਰ ਸੀਲੀ ਵੇਖੋ, ਸੀਲੀ ਆ ਵੇਖੋ, ਆ ਵੇਖੋ,
ਭਾਵੇਂ ਇਦਾਂ ਹੀ ਹੇਠਾਂ
ਕੀ ਕਹਿਣੇ ਆ।
ਆ ਵੇਖੋ।
ਹੋ ਜਾਓ।
ਹੁਣ ਵੀਰੇ ਹਾਂ ਨਾ ਹੋ ਗਈ ਇੱਕ ਛੇ ਦੀ,
ਹਾਂਜੀ ਹਾਂਜੀ
ਕਰ ਦਾਂਗੇ ਮਾਨਤਾ ਦੋ ਹਜ਼ਾਰ ਔੜ ਇੱਕ ਚਾਰ ਦੀ ਕਰ ਦਾਂਗੇ
ਮਾਨ ਤਨ ਕਰ ਦਿਓ, ਮੋੜਿਓ ਨਾ। ਇੱਕ ਚਾਰ ਦੀ,
ਵੀਰ ਜੈਸ ਨੂੰ ਝੋਟੀ ਚ ਸੌ ਰੁਪਇਆ ਛੋੜੋ ਨਹੀਂ, ਇੱਕ ਲੱਖ ਦੋ ਹਜ਼ਾਰ।
ਜੇ ਹੁਣੀ ਆ।
ਕੋਈ
ਇੱਕ ਲੱਖ ਦੋ ਦੀ।
ਕੋਈ ਇਹ ਲੱਖ ਨਾ ਲਾਏ, ਕੋਈ ਇੱਕ ਇੱਕ ਨਾ ਲਾਏ,
ਝੋਟੀ ਮੇਰਾ ਵੀ ਵੀ ਮੇਰਾ ਵੀਰ ਝੋਟੀ ਕੋਈ ਐਡੀ ਝੋਟੀ ਦੇ ਨਹੀਂ ਸਕਦਾ।
ਨਹੀਂ ਸਿਰਾ ਹੀ ਆ ਵੀਰੇ,
ਤੇ ਮਾਰ ਮਾਂ ਤਾਂ ਨਹੀਂ ਆਪਣੇ ਛੋਟ
ਹਾਂ ਆ
ਸੋਹਣੀ
ਛੱਪਾ ਕਰ ਦਾਂਗੇ।
ਅਸੀਂ ਛੋੜ ਚੱਪਾ ਆਪਣੀ
ਵੇਖੋ ਇੱਥੋਂ ਲੇਵਾ ਸ਼ੁਰੂ ਹੁੰਦਾ ਤੇ ਕਿੱਥੋਂ ਜਾਂਦਾ ਵੇਖੋ
ਸੋਹਣੀ ਵੱਡੀ ਝੋਟੀ ਹੈ ਵੀਰੇ। ਤਾਂ ਬੱਚਾ ਵੀ ਬਹੁਤ ਸੋਹਣੀ ਸੀਮਨ ਦਾ ਪਾ ਲਿਆ ਨੇ ਹਨਾ, ਤਾਂ ਫੇਸ ਕੁਆਲਿਟੀ ਵੀ ਬਹੁਤ ਸੋਹਣੀ ਆ, ਤਾਂ ਬਹੁਤ ਚੰਗੀ ਝੋਟੀ ਆ ਵੀਰਿਓ, ਚੈੱਕ ਕਰ ਲਓ।
ਬੜਾ। ਹਾਂਜੀ ਹਾਂਜੀ, ਵੇਖੋ ਝੋਟੀ ਆ। ਹਾਂਜੀ ਹਾਂਜੀ,
ਵੀਰ ਜੀ ਆ ਆ ਗਿਆ ਜੇ ਦੂਜੇ ਸੂਆ, ਇਹਨੂੰ ਅੱਜ ਸੂਈ ਨੂੰ ਪੰਜਵਾਂ ਦਿਨ ਜੇ,
ਦੂਜੇ ਸੂਏ ਝੋਟੀ ਸੂਈ ਜੇ, ਜੇ ਪੰਜਵਾਂ ਛੇਵਾਂ ਦਿਨ ਹੋਇਆ ਜੇ। ਕੋਈ ਗਿਆਰਾਂ ਕਿਲੋ ਦੁੱਧ ਲਾ ਲੇ, ਕੋਈ ਬੋਲਾ ਲਾ ਲੇ,
ਪੰਜਵਾਂ ਛੇਵਾਂ ਦਿਨ ਹੋ ਗਿਆ। ਠੀਕ ਆ ਜੀ।
ਗਿਆਰਾਂ ਕਿਲੋ ਦਸ ਕਿਲੋ ਦੀ ਸਾਡੀ ਗਾਰੰਟੀ ਹੋਏਗੀ।
ਗਰੰਟੀ। ਕੋਈ ਬੋਲਾ ਲਾਏ, ਕੋਈ
ਬੱਚਾ ਕੀ ਇਹਦਾ ਵੀਰੇ?
ਇਹਦੇ ਮਗਰ ਵੀ ਕੱਟ ਕੱਟੀ ਅੱਜ ਸਾਡੇ
ਦੁੱਧ ਲਾ ਲੇ।
ਕੱਟੀ।
ਮਗਰ।
ਕੱਟੀ ਆਈ
ਹਾਂਜੀ,
ਕਿਆ ਬਾਤ ਹੈ ਜੀ। ਵੇਖੋ ਵੀਰੇ, ਤਿੰਨਾਂ ਮਗਰ ਕੱਟੀਆਂ ਗਈਆਂ ਜੋ, ਇਹ ਵੀ ਇਹਦੇ ਮਗਰ ਵੀ ਕੱਟੀ ਆ ਗਈ,
ਇਹ ਵੀ ਨੀਲੀ ਜਾ ਜਾਂਦੀ ਏ,
ਇਹ ਵੀ ਫੁੱਲ ਸਾਈਜ਼ ਜੇ।
ਕੱਦ ਕਾਠ ਵਾਲੀ ਹੈ ਨਾ।
ਇਹ ਵੀ ਚਵਾਈ ਚੁਈ ਬੜੀ ਚੰਗੀ ਲੱਗੀ, ਇਹ ਵੀ ਨੀਲੀ ਜਾ ਜਾਂਦੀ, ਅੱਖ ਮਾਨਸੀ ਥੋੜੀ। ਸੀਲ ਸੂਲ ਇਹ ਵੀ ਬੜੀ ਆ। ਆ ਵੇਖੋ, ਆ ਵੇਖੋ,
ਵੇਖੋ ਵੀਰੇ, ਸਿੰਗ ਦੀ ਕੁਆਲਿਟੀ ਚੈੱਕ ਕਰ ਲਿਓ।
ਇਹ ਵੀ ਕੱਦ ਕੋਈ ਛੋਟਾ ਨਹੀਂ, ਵੱਡੀ ਝੋਟੀ ਬੜੀ ਪੂਰੀ ਚੰਗੀ। ਇਹਨੂੰ ਬੱਚਾ ਕੋ ਬੱਚਾ ਨਾ ਪਾਸ ਘਰ ਖਾਣਾ
ਮਗਰ ਇਹਦੇ ਵੀ ਕੱਟੀ ਆ ਗਈ ਹੈ ਨਾ ਜੀ।
ਕੱਟੀ ਆ ਗਈ ਕੋਈ ਪੰਜਾਂ।
ਤੇ ਵੇਖੋ ਵੀਰੇ, ਤਿੰਨਾਂ ਮਗਰ ਕੱਟੀਆਂ ਆ ਗਈਆਂ ਨੇ, ਤਾਂ ਲੇਵੇ ਲੂਵੇ ਸੋਹਣੇ ਲੱਗੇ ਆ, ਬੱਚਾ ਵੀ
ਹਾਂਜੀ ਵੀਰ ਜੀ,
ਇਹ ਨਾ ਆਖਿਆ ਵੀ ਕੋਈ ਛੋਟੀ ਹੈ।
ਚੰਗੇ ਸੀਮਨ ਦਾ। ਕੀ ਬਾਤ ਹੈ, ਸਿਰਾ ਹੀ ਆ ਵੀਰੇ, ਸੋਹਣਾ ਲੇਵਾ ਲੂਵਾ, ਲੇਵਾ ਲੇਵਾ ਬਹੁਤ ਸਾਫ।
ਆਹ ਵੇਖੋ ਝੋਟੀ ਲੇਵਾ ਵੇਖੋ, ਸਾਫ ਵੇਖੋ ਕਿੰਨਾ, ਤੇ ਪਰ ਚਵਾਈ ਬੜੀ ਟੌਪ ਦੀ ਲੱਗੀ ਆ। ਵੇਖੋ ਹੁੰਦਾ ਮਾੜੀ ਜਿਹੀ ਡਰਨ ਦੀ ਕੈਮਰੇ
ਅੱਛਾ ਜੀ।
ਇਹ ਉੱਤੋਂ ਭਲਾ ਕੀ ਉਹਨਾਂ ਨੇ ਨਾ ਦੂਜੀ ਗਰਮੀਆਂ ਨੂੰ ਅੱਗ ਨਹੀਂ ਆਉਂਦੇ ਵੀ ਮੱਛਰ ਆਉਂਦਾ ਵਾ,
ਕਰਕੇ।
ਹਾਂ, ਮੱਛਰ ਆਉਂਦਾ।
ਉਹ ਉੱਥੇ ਧਾਰੀ ਸੀ ਤੇ ਉਹਦੇ ਉੱਤੇ ਹੋ ਗਈ। ਉਦਾਂ ਕੋਈ ਗੱਲ ਨਹੀਂ ਉਦਾਂ।
ਅੱਛਾ ਅੱਛਾ ਜੀ, ਵੇ ਉਹ ਠੀਕ ਆ,
ਹਾਂਜੀ ਹਾਂਜੀ, ਉਹ ਨਹੀਂ ਹੈਗੀ ਹੋਈ ਉਦਾਂ।
ਆ ਵੇਖੋ ਝੋਟੀ
ਠੀਕ ਹੈ।
ਹਾਂਜੀ, ਪਰ ਪੂਰੀ ਫੁੱਲ ਸਾਈਜ਼ ਆ, ਇਹ ਨਾ ਕਹੇ ਵੀ ਕੋਈ ਛੋਟੀ ਏ।
ਸੈ ਇਹ ਵੀ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ ਦੁੱਧ ਚ ਆਉਂਦੀ ਆ।
ਅਰਮਾਨ ਨਾ ਦੇਗੀ ਇਹ ਵੀ ਪੂਰੀ।
ਕੱਦ ਕਾਠ ਵਾਲੀ ਵੀਰੇ ਹਨਾ?
ਮੈਂ ਕਹਿੰਦਾ ਇਹ ਮੇਰੀਆਂ ਜਿੰਨੀਆਂ ਮਈਆਂ ਨਾ, ਕੋਈ
ਝੋਟੀ ਵੱਡੀ ਫੁੱਲ ਸਾਈਜ਼।
ਹਾਂਜੀ।
ਵੀ ਮਈ ਕੋਈ ਇਹ ਨਾ ਕਹੇ ਵੀ ਉਹ ਛੋਟੀ, ਕੋਈ ਛੋਟੀ ਨਹੀਂ,
ਤੇ ਆ
ਨਹੀਂ,
ਸਾਰੀਆਂ ਦੇ
ਇਹ ਮੈਂ ਫੇਰ ਲੇਵਾ ਚੈੱਕ ਕਰਾਓ।
ਕੱਦ ਕਾਠ ਵਾਲੀਆਂ ਵੀਰੇ।
ਸਾਰੀਆਂ ਦੇ ਪੂਰੇ ਫੁੱਲ ਸਾਈਜ਼ ਆ।
ਠੀਕ ਆ ਜੀ,
ਹਾਂਜੀ
ਹਾਂਜੀ
ਚੰਗੀ ਝੋਟੀ ਆ ਗਈ ਹਨਾ ਜੀ।
ਬੱਚ ਹਾਂਜੀ ਹਾਂਜੀ,
ਤਾਂ ਕੱਦ ਕਾਠ ਵਾਲੀ ਆ, ਲੰਮੀ ਬੇਲ ਆ,
ਹਾਂਜੀ, ਬੇਲ ਦੀ।
ਪੂਰੀ ਵੱਡੀ ਹੈ, ਇੱਕ ਤਿਲਾਂ ਵਾਲੀ ਕਾਲੀ ਆ ਇਹ ਤਿਲਾਂ ਵਾਲੀ ਬੁੜੀ ਕਹਿ ਦਿੰਦੇ ਤਿਲਾਂ ਵਾਲੀ, ਕਾਲੀ ਤਿਲਾਂ ਵਾਲੀ ਹੈ।
ਪੂਰੀ ਵੱਡੀ ਆ, ਤੇ ਤੇਲ ਆ ਗਏ ਹਨਾ। ਠੀਕ ਆ ਜੀ, ਫੇਸ ਕੁਆਲਿਟੀ ਵੀ ਸੋਹਣੀ ਆ ਗਈ।
ਹਾਂਜੀ ਹਾਂਜੀ, ਆ ਵੇਖੋ
ਸਿੰਘ ਬਹੁਤ ਟੌਪ ਦਾ ਲੱਗਾ ਜੇ ਲਓ ਬੱਚਾ ਆਪ ਹੀ।
ਬਿਲਕੁਲ।
ਹਾਂਜੀ,
ਤਾਂ ਮਗਰ ਵੀ ਕੱਟੀ ਹਨਾ ਜੀ।
ਮਗਰ ਵੀ ਕੱਟੀ ਆ ਗਈ।
ਕੱਟੀ ਆ ਗਈ। ਹਾਂਜੀ, ਮੁੱਲ ਇਹਦਾ ਜੋ ਮਰਜ਼ੀ ਸਵਾ ਇੱਕ ਪੰਦਰਾਂ, ਇੱਕ ਦਸ, ਇੱਕ ਪੰਜ ਦੀ ਦੇ ਦਾਂਗੇ।
ਤੇ ਵੀਰੇ ਮੁੱਲ ਇੱਕ ਪੰਜ ਦੀ?
ਵੀਰ ਜੀ, ਲੱਖ ਦੀ ਝੋਟੀ ਹੋਣੀ, ਉਹ 'ਚ ਹਜ਼ਾਰ ਰੁਪਈਆ ਛੋਟ ਹੋਣੀ, ਕੋਈ ਲੱਖ ਦੀ ਝੋਟੀ ਦੇ ਨਹੀਂ ਸਕਦਾ।
ਹੁਣੀ ਛੋਟ ਕਰ ਦੇ ਨਹੀਂ ਸਕਦਾ।
ਨਹੀਂ, ਚੰਗੀ ਝੋਟੀ ਹੈ।
ਤੇ ਪਰ ਝੋਟੀ ਵੇਖੋ ਇੱਕ ਵਾਰ,
ਹੁਣ ਕਿੰਨਾ ਵੀਰੇ ਸਟਾਰਟਿੰਗ ਥੱਲੇ ਆਖਿਆ ਇਹਦੇ?
ਐ ਐ ਐ ਐ ਦਸ
ਸਾਰੇ ਗਿਆਰਾਂ ਕਿਲੋ ਦਸ ਕਿਲੋ ਦੀ ਫੁੱਲ ਗਾਰੰਟੀ ਹੋਊ ਬੱਚਾ
ਬਿਲਕੁਲ।
ਕੇ ਕਿਲੋ ਹੋਏਗਾ।
ਮਗਰ ਕੱਟੀ ਆ ਗਈ ਹਨਾ।
ਹਾਂਜੀ ਹਾਂਜੀ,
ਤਾਂ ਵੇਖੋ ਵੀਰੇ, ਉਹ ਰੇਟ ਚੈੱਕ ਕਰੋ।
ਇਹ ਨਾ ਕਹੇ ਵੀ ਕੋਈ ਪੂਰੇ ਸਾਰਿਆਂ ਦੇ ਫੁੱਲ ਇਹਨੇ ਤੇ ਬੈ ਵੀ ਸਾਰੀਆਂ ਸਾਫ ਨੇ,
ਬਿਲਕੁਲ, ਲੱਖ ਚੋਂ ਹਜ਼ਾਰ ਮਾਨ,
ਹਾਂਜੀ ਹਾਂਜੀ, ਫੋਨ ਫੋਨ ਲਾਏਗਾ ਕਰ ਦਾਂਗੇ।
ਹਜ਼ਾਰ ਮਾਨ।
ਫੋਨ ਲਾਵੇ, ਬਾਕੀ ਕੋਈ ਉਹਦਾ ਚੱਕਰ ਨਹੀਂ ਹੈ ਨਾ ਵੀਰੇ।
ਹਾਂਜੀ ਹਾਂਜੀ, ਹਾਂ ਹਾਂਜੀ, ਕੋਈ
ਠੀਕ ਆ ਜੀ। ਹਾਂ ਵੀਰੇ, ਬੱਚਾ ਲਾਤਾ ਇਹਨੂੰ।
ਹਾਂਜੀ ਹਾਂਜੀ, ਚਵਾ ਬਾਲਟੀ ਪਾਣੀ ਭਰਿਓ।
ਤਾਂ ਵੇਖੋ ਵੀਰੇ, ਕਿਹੜੀ ਪਹਿਲੇ ਨੰਬਰ ਤੇ ਵਿਖਾਲੀ ਸੀ ਝੋਟੀ, ਮਗਰ ਵੀ ਇਹਦੇ ਕੱਟੀ ਆ।
ਪੰਦਰਾਂ ਸੋਲਾਂ ਸੋਲਾਂ ਕਿਲੋ ਦੁੱਧ ਦੇ
ਤੇ ਵੀਰ ਕਹਿੰਦਾ ਧਾਰਾ ਮਾਰ ਕੇ ਵਿਖਾਲ ਦਿੰਨੇ ਆ ਕਰ, ਬਾਕੀ ਚੈੱਕ ਕਰ ਲਿਓ ਚਵਾ ਇਹਦਾ।
ਬਾਹਰ ਅੱਗੇ ਆਂਦੇ ਸੀ ਨਾ ਵੀ ਉਹੀ ਮੁੱਲ ਫੇਰ ਹੋ ਗਏ, ਪਰ ਉਹ ਮੁੱਲ ਹੁਣ ਫੇਰ ਮੁੱਲ ਉਹੀ ਹੋ ਗਏ ਨੇ।
ਬਿਲਕੁਲ।
ਅਲ ਆ ਆ ਜਿਹੜੀ ਝੋਟੀ ਡੇਢ ਲੱਖ ਰੁਪਈਆ ਝੋਟੀ ਦਾ ਸੂਣ ਵਾਲੀ ਦਾ ਰਹੇ ਮੰਗਦੇ ਸੋਨਾ, ਸੂਣ ਵਾਲੀ ਝੋਟੀ ਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਲੱਗਾ ਸੀ।
ਅੱਛਾ ਜੀ,
ਹਾਂਜੀ, ਅਸੀਂ ਬੜੇ ਭਰਾ ਮਾਨ ਆਂਦੀ ਉਹਨਾਂ ਕੋਲ।
ਠੀਕ ਹੈ ਜੀ।
ਬੰਨੇ ਰਹੇ ਬੱਚੇ।
ਹਾਂਜੀ ਹਾਂਜੀ ਹਾਂਜੀ,
ਤਾਂ ਝੋਟੀ ਵੀ ਸ਼ਾਨਦਾਰ ਹੈ ਨਾ ਜੀ।
ਝੋਟੀ ਵੀ ਜੀ ਟੋਪ ਲਾ ਆ ਪੂਰੀ ਬੰਦ ਡੜੀ।
ਆ ਗਈ ਹੈ ਜੀ, ਬੰਦ ਦਿਓ ਜੀ। ਵੇਖੋ ਵੀਰੇ, ਚੈੱਕ ਕਰ ਲਿਓ।
ਹੂੰ ਵੇਖੋ ਵੀਰ ਜੀ ਥਾਨ ਕੱਢਿਆ।
ਓਏ ਆਂ ਮਾਰ ਤੇ ਆ ਕਰ ਚੱਲ
ਵੇਖੋ ਵੀਰ ਜੀ, ਵੇਖੋ ਆਹ ਫੁੱਟ ਫੁੱਟ ਦੇ ਲੱਗਾ ਥਾਣਾ, ਵੇਖੋ ਚੈੱਕ ਕਰਾਓ ਥੱਲੇ ਬਹਿ ਕੇ।
ਕੀ ਬਾਤ ਹੈ ਜੀ।
ਹਾਂਜੀ ਹਾਂਜੀ, ਆ ਚਵਾਈ ਵੇਖਿਓ, ਹਲਾਇਓ ਡੈਡੀ ਮਾੜੀ ਜਿਹੀ। ਆ ਵੇਖੋ ਫੁੱਟ ਫੁੱਟ ਦੇ।
ਐਨ ਇੱਕ ਮਿੰਟ
ਹੁਣ ਵਿਖਾਓ ਇਧਰੋਂ ਥਾਨ ਦੀ ਕੁਆਲਿਟੀ, ਰੁਕ ਜਾਓ। ਵੇਖੋ
ਠੀਕ ਹੈ, ਮਾਰਦੇ ਵੀਰੇ ਧਾਰਾਂ।
ਮਾਰ
ਵੇਖੋ ਚਵਾਈ ਲੱਗੀ, ਕਹਿਣ ਨੂੰ ਗੱਲ।
ਬਹੁਤ ਸੋਹਣੀ ਚਵਾਈ ਲੱਗੀ ਵੀਰੇ। ਥਣ ਵੀ ਵੇਖ ਵੇਖ ਤੇ ਆ ਗਏ ਹਨਾ।
ਵੇਖੋ ਚਵਾਈ,
ਬਹੁਤ ਸੋਹਣੀ ਚਵਾਈ ਵੀਰੇ।
ਆ ਵੇਖ, ਆ ਵੇਖਿਓ, ਇੱਧਰ ਵੇਖਿਓ, ਧਾਰ ਤੇ ਭਾਵੇਂ ਦੀ ਜਿੱਦਣ ਮਰਜੀ ਖਾਲੀ
ਵੇਖੋ
ਕੀ ਬਾਤ ਹੈ ਜੀ ਵੀਰੇ,
ਛੱਡੋ ਉਹਦੇ। ਆ ਵੇਖੋ
ਖੋਲ ਕੇ ਵਿਖਾ ਡੈਡੀ,
ਸਿਰਾ ਲਾਉਣ ਦਿਆ ਵੀਰੇ।
ਹੈਂ,
ਚੈੱਕ ਕਰੋ, ਟੌਪ ਕਲਾਸ ਚਵਾ ਤਾਂ ਸੋਹਣੀ ਝੋਟੀ ਆ।
ਖੋਲਿਓ ਡੈਡੀ, ਵਿਖਾਓ ਖੋਲ ਕੇ।
ਰੇਟ ਵੀ ਵੀਰ ਨੇ ਤਾਂ ਸੋਹਣਾ ਕੀਤਾ। ਕਿੰਨੇ ਦੀ ਕਿਹਾ ਸੀ ਵੀਰੇ ਝੋਟੀ?
ਇੱਕ ਦਸ ਦੀ ਯੱਸ ਨੂੰ ਕਰਦਾ
ਇਹ ਦੱਸ ਦੀ।
ਇੱਕ ਦਸ ਦੀ।
ਫੋਨ ਭਾਵੇਂ ਜਿੰਨਾ ਮਰਜ਼ੀ।
ਵੱਡੀ ਝੋਟੀ ਆ ਗਈ ਹਨਾ,
ਪਰ ਲੇਵਾ ਇਹਦਾ ਕਾਟਾ ਦਾ ਲੇਵਾ ਆ ਗਿਆ, ਵੇਖੋ ਬੜਾ ਚਵਾ ਚੰਗਾ ਲੱਗਾ ਵੀਰ।
ਚਵਾ ਵੀ ਚੰਗਾ ਆ ਗਿਆ।
ਪਰ ਏਦਾਂ ਦੀ ਝੋਟੀ ਕੋਈ ਦਿੰਦਾ ਨਹੀਂ ਇਹਨੇ। ਸੋਲਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਦੀ ਜਿਹੜਾ ਮਰਜ਼ੀ ਮੇਰਾ ਵੀਰ ਆਨਲਾਈਨ ਕਹੇ ਮੰਗਾ ਦੇ, ਜੋ ਟਾਈਮ ਚਵਾ ਦਾਂਗੇ ਗਿਆਰਾਂ ਕਿਲੋ ਤੋਂ ਬੋਲਾ ਚਵਾ ਦਾਂਗੇ। ਨੀਲੀ ਦਾ ਵੀ ਜੇ ਇਹ ਨਹੀਂ ਕੋਈ ਛੋਟੀ ਹੈ, ਵੱਡੀ ਹੈ ਪੂਰੀ ਫੁੱਲ ਸਾਈਜ਼, ਵੇਲ ਵੂਲ ਬੜੀ ਲੰਮੀ। ਆ ਵੀ ਮੈਂ ਵਿਖਾ ਦੋ, ਇਹ ਵੀ ਪੰਦਰਾਂ ਸੋਲਾਂ ਕਿਲੋ ਦੀ ਗਰੰਟੀ, ਇਹ 'ਚ ਵੀ ਕਰ ਦਾਂਗੇ ਫੋਨ ਲਾਏ ਮੇਰਾ ਵੀਰ ਭਰਾ ਕੋਈ ਮਾਰਦਾ
ਬਾਕੀ ਵੀਰਾਂ ਨੂੰ ਬੇਨਤੀ ਆ ਕਿ ਵੀਰਿਓ ਫੋਨ ਜ਼ਰੂਰ ਲਾ ਲਿਓ ਵੀਰ ਨੂੰ, ਮਾਨ ਤਾਂ ਖੁੱਲੇ ਹੋ ਜਾਣਗੇ।
ਫੋਨ। ਹਾਂਜੀ ਹਾਂਜੀ
ਤਾਜ਼ੀਆਂ ਸੂਈਆਂ ਨੇ, ਮਗਰ ਵੀ ਇਹਨਾਂ ਦੇ ਕੱਟੀਆਂ ਆ ਗਈਆਂ ਨੇ, ਵੱਡੀਆਂ ਝੋਟੀਆਂ ਨੇ, ਨਿੱਕੀਆਂ ਨਾ ਮੰਨ ਕੇ ਚੱਲਿਓ।
ਹਾਂਜੀ
ਤਾਂ ਵੀਰਿਓ ਹਰ ਵੀਡੀਓ 'ਚ ਇਹ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਬਾਕੀ ਵੀਰੇ ਆਪ ਦੀ ਚਵਾਈ ਕਰੋ, ਪਾਸ ਕਰੋ, ਉਹ ਵੀਰੇ ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਹਨਾ ਵੀਰੇ।
ਹਾਂਜੀ ਹਾਂਜੀ ਵੀਰ ਜੀ, ਹਰ ਬੇਨਤੀ ਜੀ ਇਹੋ ਵੀਡੀਓ ਰਹਿੰਦੀ ਆਪਣੀ, ਦੋ ਟਾਈਮ ਸੂਣ ਵਾਲੀ ਚਿੱਪ ਕੜੇ ਚਿੱਪ ਕੇ ਖੜੇ ਜੀ, ਕਿਤੋਂ ਵੀ ਲੈਣੀ, ਇਹ ਨਹੀਂ ਇਕੱਲੀ ਇੱਥੋਂ ਸੂਈ ਨੂੰ ਦੋ ਟਾਈਮ ਚੋ ਕੇ ਖੜੇ, ਨਹੀਂ ਤੇ ਆਪਣਾ ਵੀਰ ਨਹੀਂ ਆ ਸਕਦਾ ਤਾਂ ਆਨਲਾਈਨ ਦੋ ਟਾਈਮ ਚਵਾ ਲੇ।
ਤਾਂ ਵੀਰ ਜੀ ਐਡਰੈਸ ਇੱਕ ਦੱਸਿਓ। ਬਿਲਕੁਲ ਆਨਲਾਈਨ ਚਵਾਈ ਹਨਾ ਵੀਰੇ, ਕੋਈ ਲਾਂਬਾ
ਹਾਂਜੀ ਹਾਂਜੀ
ਹਾਂਜੀ ਹਾਂਜੀ
ਲਾਂਬਾ ਨਹੀਂ ਰਹਿੰਦਾ ਪਸ਼ੂ ਦੇ
ਹਾਂਜੀ
ਨਹੀਂ ਜੀ ਨਹੀਂ ਨਹੀਂ, ਇਹ ਤੇ ਹੁਣ ਵੇਖੋ ਚਾਹੇ ਤੇ ਉਹਨਾਂ ਸੂਣ ਵਾਲੀਆਂ ਫੇਰ ਤੇ ਇਹਨਾਂ 'ਚ ਹੁੰਦਾ ਵਾ ਲਾਂਬਾ, ਹੁਣ ਤੇ
ਵਿੱਚ, ਕਿਉਂਕਿ ਬਿਲਕੁਲ ਹਾਂਜੀ ਸੂਈਆਂ ਹੈਗੀਆਂ ਨੇ।
ਸੂਈਆਂ ਵਾ
ਸੂਈਆਂ ਨੇ
ਵੀਰ ਜੀ ਕਿੱਦਾਂ ਕੋਈ ਜੋੜਾ ਜੋੜਾ ਪਾਊਗਾ, ਮਾਨ ਤੁਹਾਨੂੰ ਖੁੱਲਾ ਕਰ ਦਿਓ।
ਕਰ ਦਾਂਗੇ ਵੀਰ ਜੀ, ਫੋਨ ਲਾਏ ਮੇਰਾ ਵੀਰ, ਫੋਨ ਲਾਏ ਮੇਰਾ ਵੀਰ, ਕੋਈ
ਹੋ ਜਾਏਗਾ। ਹਾਂ ਤਾਂ ਖੁੱਲੇ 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 ਹੋ ਜਾਣਗੇ।
ਠੀਕ ਹੈ ਜੀ।
ਬੇਫਿਕਰਾ ਹੋ ਗਏ।
ਹਾਂਜੀ ਹਾਂਜੀ
ਤੇ ਪਰ ਝੋਟੀਆਂ ਨੀ ਮਾੜੀਆਂ, ਦੁੱਧ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ ਦੇਣਗੀਆਂ ਸਾਰੀਆਂ ਹੀ।
ਤਾਂ ਵੀਰੇ ਕਿੱਦਾਂ ਆ ਝੋਟੀਆਂ ਫਿਰ ਇੱਧਰ ਆਪਣੇ ਇਲਾਕੇ ਚ ਲਈਆਂ ਹਨਾ,
ਹਾਂਜੀ ਹਾਂਜੀ
ਲਈਆਂ ਆਪਣੇ ਇਲਾਕੇ ਦੇ।
ਦੁੱਧ ਵਾਲੇ ਨਿਕਲਦੀਆਂ ਚੰਗੇ ਹਨੇ, ਆਪਣੇ ਵੀ
ਹਾਂਜੀ ਹਾਂਜੀ,
ਹਾਂਜੀ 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 ਹਾਂ
ਬਹੁਤ ਚੰਗੀਆਂ ਚੰਗੀਆਂ ਝੋਟੀਆਂ ਨਿਕਲਦੀਆਂ।
ਜਿੰਨਾਂ ਕੋਲ ਲਈਆਂ ਸਾਰੀਆਂ ਇੱਕ ਅਠਾਰਾਂ ਬਾਈ ਕਿਲੋ ਵਾਲੀ ਮਹੀਂ ਉਹਨਾਂ ਕੋਲ,
ਆਹ ਵਾਲੀ ਕਿੰਨਾ ਕੁ
ਅੱਛਾ ਜੀ।
ਤੋਕੜ ਥੱਲੇ ਚੌਦਾਂ ਪੰਦਰਾਂ ਕਿਲੋ ਦੁੱਧ ਹੀ
ਹਾਂਜੀ
ਤਾਂ ਵੀਰੇ ਕਿੱਦਾਂ ਹੈ ਵੀ ਪਤਲਾ ਚਾਮਾ ਬਿਲਕੁਲ ਹਨਾ,
ਇੱਕ ਮਹੀਂ ਉਹਨਾਂ ਕੋਲ। ਚੰਮ
ਬਿਲਕੁਲ।
ਐ ਨਾੜਾ ਨੂੜਾ ਦੀਦੀਆਂ ਬਿਲਕੁਲ ਹੈ ਵੀ
ਹੈਵੀ ਮਹੀਂ ਆ ਪੂਰੀ ਪੂਰੀ ਹੈਵੀ ਮਹੀਂ ਆ। ਜੇ ਕਹੀਏ ਤੇ ਕੱਲੇ ਛੋਟੀ ਹੱਥ 'ਚ ਪੂਰੀ ਆਉਣੀ ਮਹਾਂ ਹੀ।
ਬਿਲਕੁਲ ਵਜਨ ਵਾਲੀ ਹੈ ਜੀ।
ਹਾਂਜੀ, ਤੇ ਜੇ ਨਹੀਂ ਬਹੁਤੀ ਗੱਲ ਕੋਈ ਬਲੈਰੋ ਗੱਡੀ ਲਾਏ ਮੇਰਾ ਵੀਰ ਆਪਣੀ।
ਤਾਂ ਬਾਕੀ ਬਿਲਕੁਲ, ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ,
ਆਹ ਵੇਖੋ, ਆਹ ਵੇਖੋ ਸੋਟਾ ਕਿੰਨੇ ਫੁੱਟ ਦਾ ਹੋਊਗਾ ਤੇ ਇੰਨੀ ਚੌੜੀ ਆ ਪੂਰੀ ਇੱਥੋਂ।
ਬਿਲਕੁਲ, ਤਾਂ ਬਾਕੀ ਵੀਰਾਂ ਨੂੰ ਇਹ ਬੇਨਤੀ ਆ ਵੀਰੇ ਆਓ, ਆਪਦੀ ਚਵਾਈ ਕਰੋ, ਪਾਸ ਕਰੋ, ਉਹ ਤੁਹਾਡਾ ਆਪਦਾ ਫਰਜ਼ ਬਣਦਾ ਜੀ।
ਹਾਂਜੀ ਹਾਂਜੀ ਦੋ ਟਾਈਮ। ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ।
ਤਾਂ ਵੀਰ ਜੀ ਐਡਰੈਸ ਇੱਕ ਵਾਰ ਦੱਸਿਓ।
ਐਡਰੈਸ ਵੀਰ ਜੀ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਹੈਗਾ ਚੁਰਾਸੀ ਤਿੰਨ ਛਿਹੱਤਰ ਇਕਾਨਵੇਂ ਤਿੰਨ ਉੱਨੀ, ਨਾਂ ਹੈਗਾ ਕਾਲਾ।
ਠੀਕ ਆ ਜੀ, ਠੀਕ ਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।